ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਤੇ। ਇੱਕ ਕਵਿਤਾ ਲਿਖੀ ਹੈ ਜੀ, ਜਿਹੜੀ ਦਰਸਾਉਂਦੀ ਹੈ ਕਿ ਅਸੀਂ ਅੱਜ ਕੱਲ੍ਹ ਆਟੋਮੈਟਿਕ ਮਸ਼ੀਨਾਂ ਦੇ ਕਿੰਨੇ ਡਿਪੈਂਡੈਂਟ ਹੋ ਗਏ ਹਾਂ। ਇਹਨਾਂ ਚੀਜ਼ਾਂ ਦੇ ਸਾਡੀ ਬਾਡੀ ਦੇ ਉੱਤੇ ਕੀ ਬੈਡ ਇਫੈਕਟਸ ਨੇ, ਉਹ ਇਹ ਕਵਿਤਾ ਦਰਸਾਉਂਦੀ ਹੈ। ਸੋ ਜੇ ਤੁਹਾਨੂੰ ਵਧੀਆ ਲੱਗੇ, ਤੁਸੀਂ ਸ਼ੇਅਰ ਕਰੋ। ਕੰਮ ਕਾਰ ਕਰ ਦਿੱਤੇ ਸੌਖੇ ਇਸ ਨੇ, ਕੰਮ ਕਾਰ ਕਰ ਦਿੱਤੇ ਸੌਖੇ ਇਸ ਨੇ, ਸਾਰਿਆਂ ਨੂੰ ਚੱਕਰਾਂ 'ਚ ਪਾਈ ਜਾਂਦੀ ਏ। Science ਬੜੀ ਕਰ ਗਈ ਤਰੱਕੀ ਮਿੱਤਰਾ, ਪਰ ਬੰਦੇ ਨੂੰ ਇਹ ਆਲਸੀ ਬਣਾਈ ਜਾਂਦੀ ਏ, ਬੰਦੇ ਨੂੰ ਇਹ ਆਲਸੀ ਬਣਾਈ ਜਾਂਦੀ ਏ। ਇੰਜਣ ਦੇ ਨਾਲ ਹੁਣ ਟੋਕਾ ਜੋੜਤਾ ਕਿ ਬਾਹਾਂ ਵਾਲਾ ਜ਼ੋਰ ਪਿੱਛੇ ਰਹਿ ਗਿਆ। ਹਲਟਾਂ ਦੀ ਜਗ੍ਹਾ ਮੱਛੀ ਮੋਟਰਾਂ ਨੇ ਲੈ ਲਈ, ਬਲਦ ਵੀ ਖੂੰਜੇ ਹੋ ਕੇ ਬਹਿ ਗਿਆ। ਇਕੱਠੇ ਹੋ ਕੇ ਦਾਤੀਆਂ ਨਾਲ ਵੱਢਦੇ ਸੀ ਕਣਕਾਂ, ਭਾਈਚਾਰਾ ਵੱਢਤਾ ਕੰਬਾਈਨ ਨੇ। ਕੱਲੀਆਂ ਮਸ਼ੀਨਾਂ ਹੁਣ ਕਰੀ ਜਾਣ ਖੇਤੀ, ਇਹ ਕੀ ਕੀਤਾ ਸਾਇੰਸ ਸ਼ੁਦੈਣ ਨੇ। ਓਏ ਪਾ ਕੇ ਰੋਟਾਵੇਟਰ ਤੂੰ ਪੱਟੀ ਜਾਨਾ ਧੂੜਾਂ, ਪਾ ਕੇ ਰੋਟਾਵੇਟਰ ਤੂੰ ਪੱਟੀ ਜਾਨਾ ਧੂੜਾਂ, ਉਹ ਬੰਦ ਕਮਰੇ 'ਚ ਕਹੀ ਪਈ ਬੁਲਾਈ ਜਾਂਦੀ ਏ। Science ਬੜੀ ਕਰ ਗਈ ਤਰੱਕੀ ਮਿੱਤਰਾ, ਪਰ ਬੰਦੇ ਨੂੰ ਇਹ ਆਲਸੀ ਬਣਾਈ ਜਾਂਦੀ ਏ, ਬੰਦੇ ਨੂੰ ਇਹ ਆਲਸੀ ਬਣਾਈ ਜਾਂਦੀ ਏ। ਬੈਲ ਗੱਡੀ ਅਤੇ ਘੋੜਿਆਂ ਤੇ ਕੱਢਦੇ ਸੀ ਪੈਂਡੇ, ਬੈਲ ਗੱਡੀ ਅਤੇ ਘੋੜਿਆਂ ਤੇ ਕੱਢਦੇ ਸੀ ਪੈਂਡੇ, ਅੱਜ ਕਾਰ 'ਚ ਸਵਾਰ ਹੋ ਸਫ਼ਰ ਕਰਦੇ। ਤੇਜ਼ ਰਫ਼ਤਾਰ ਕਿਤੇ ਹੋ ਜੇ ਤਕਰਾਰ, ਫਿਰ ਸਣੇ ਪਰਿਵਾਰ ਸਾਰੇ ਇਕੱਠੇ ਮਰਦੇ। ਬੱਚਾ ਬੱਚਾ ਫਿਰਦਾ ਏ ਚੱਕੀ ਹੁਣ ਬੁਲਟ, ਬੱਚਾ ਬੱਚਾ ਫਿਰਦਾ ਏ ਚੱਕੀ ਹੁਣ ਬੁਲਟ, ਕਿ ਸਾਈਕਲਾਂ ਤੋਂ ਸਾਰੇ ਹੀ ਕਿਨਾਰਾ ਕਰ ਗਏ। ਉਹ ਕਦੇ ਸੁਣਿਆ ਸੀ ਪਿਛਲਿਆਂ ਸਮਿਆਂ ਦੇ ਵਿੱਚ ਹੋਈ ਸਾਈਕਲਾਂ ਦੀ ਟੱਕਰ ਤੇ ਸਾਰੇ ਮਰ ਗਏ? ਮੰਨਿਆ ਕਿ ਕਾਰਾਂ ਵਿੱਚ ਪਹੁੰਚਦੇ ਹੋ ਛੇਤੀ, ਓਏ ਮੰਨਿਆ ਕਿ ਕਾਰ ਵਿੱਚ ਪਹੁੰਚਦੇ ਹੋ ਛੇਤੀ, ਪਰ ਹਵਾ ਵਿੱਚ ਧੂੰਆਂ ਈ ਉਡਾਈ ਜਾਂਦੀ ਏ। Science ਬੜੀ ਕਰ ਗਈ ਤਰੱਕੀ ਮਿੱਤਰਾ, ਪਰ ਬੰਦੇ ਨੂੰ ਇਹ ਆਲਸੀ ਬਣਾਈ ਜਾਂਦੀ ਏ, ਬੰਦੇ ਨੂੰ ਇਹ ਆਲਸੀ ਬਣਾਈ ਜਾਂਦੀ ਏ। ਬੇਬੇ ਦੀ ਮਧਾਣੀ ਨੂੰ ਵੀ ਲੱਗ ਗਈਆਂ ਤਾਰਾਂ, ਬੇਬੇ ਦੀ ਮਧਾਣੀ ਨੂੰ ਵੀ ਲੱਗ ਗਈਆਂ ਤਾਰਾਂ, ਹੁਣ ਲੱਕੜੀ ਮਧਾਣੀ ਨੂੰ ਨਹੀਂ ਕੋਈ ਪੁੱਛਦਾ। ਪਹਿਲਾਂ ਕਦੇ ਬੇਬੇ ਨੂੰ ਜ਼ੁਕਾਮ ਵੀ ਨਹੀਂ ਹੋਇਆ ਸੀ ਤੇ ਹੁਣ ਕਹਿੰਦੀ, "ਪੁੱਤ, ਮੇਰਾ ਸਿਰ ਦੁਖਦਾ।" 2000 ਲੀਟਰ ਦੀ ਟੈਂਕੀ ਰੱਖੀ ਛੱਤ ਤੇ, 240 ਫੁੱਟ ਡੂੰਘਾ ਬੋਰ ਕਰਵਾ ਲਿਆ। ਮਾੜੇ ਮੋਟੇ ਹੱਥ ਜਿਹੜੇ ਚੱਲਦੇ ਸੀ ਟੱਬਰ ਦੇ, ਨਲਕਾ ਪਟਾ ਕੇ ਅਸੀਂ ਭੱਠਾ ਹੀ ਬਿਠਾ ਲਿਆ। ਓਏ ਭਾਂਡੇ ਵੀ ਹੁਣ ਤਾਂ ਮਸ਼ੀਨਾਂ ਧੋਈ ਜਾਂਦੀਆਂ ਨੇ, ਕੱਪੜੇ ਵੀ ਹੁਣ ਤਾਂ ਮਸ਼ੀਨਾਂ ਧੋਈ ਜਾਂਦੀਆਂ ਨੇ। ਓਏ ਥਾਪੀ ਖੂੰਜੇ ਵਿੱਚ ਪਈ ਕੁਰਲਾਈ ਜਾਂਦੀ ਏ। Science ਬੜੀ ਕਰ ਗਈ ਤਰੱਕੀ ਮਿੱਤਰਾ, ਪਰ ਬੰਦੇ ਨੂੰ ਇਹ ਆਲਸੀ ਬਣਾਈ ਜਾਂਦੀ ਏ। ਹਾਈ BP ਤੇ ਸ਼ੂਗਰ ਲਿਆਈ ਜਾਂਦੀ ਏ, ਹਾਰਟ ਅਟੈਕ ਦੇ ਚਾਂਸ ਵਧਾਈ ਜਾਂਦੀ ਏ। Science ਬੜੀ ਕਰ ਗਈ ਤਰੱਕੀ ਮਿੱਤਰਾ, ਪਰ ਬੰਦੇ ਨੂੰ ਇਹ ਆਲਸੀ ਬਣਾਈ ਜਾਂਦੀ ਏ। ਅੱਜ ਮਿੱਟੀ ਨਾਲ ਮਿੱਟੀ ਹੋ ਕੇ ਖੇਡਦੇ ਨਹੀਂ ਬੱਚੇ, ਅੱਜ ਮਿੱਟੀ ਨਾਲ ਮਿੱਟੀ ਹੋ ਕੇ ਖੇਡਦੇ ਨਹੀਂ ਬੱਚੇ, ਅੱਜ ਮਿੱਟੀ ਨਾਲ ਮਿੱਟੀ ਹੋ ਕੇ ਖੇਡਦੇ ਨਹੀਂ ਬੱਚੇ। ਸਾਰਾ ਸਾਰਾ ਦਿਨ ਫੋਨਾਂ ਵਿੱਚ ਵੜੇ ਰਹਿੰਦੇ ਨੇ, ਕਦੇ WhatsApp, YouTube, Instagram, ਕਦੇ Facebook ਉੱਤੇ ਸਾਲੇ ਚੜ੍ਹੇ ਰਹਿੰਦੇ ਨੇ। ਹਰ ਚੀਜ਼ ਨਾਲੋਂ ਪਹਿਲਾਂ ਸਿਹਤ ਦਾ ਖਿਆਲ ਰੱਖੋ, ਹਰ ਚੀਜ਼ ਨਾਲੋਂ ਪਹਿਲਾਂ ਸਿਹਤ ਦਾ ਖਿਆਲ ਰੱਖੋ। ਬਾਕੀ ਚੀਜ਼ਾਂ ਆਉਂਦੀਆਂ ਤੇ ਜਾਂਦੀਆਂ ਹੀ ਰਹਿਣੀਆਂ। ਬਾਕੀ ਤੁਸੀਂ ਮੇਰੇ ਤੋਂ ਸਿਆਣੇ ਬੜੇ ਮਿੱਤਰੋ, ਐਦੋਂ ਵੱਧ ਬੱਲੀ ਨੇ ਕੀ ਹੋਰ ਗੱਲਾਂ ਕਹਿਣੀਆਂ, ਐਦੋਂ ਵੱਧ ਬੱਲੀ ਨੇ ਕੀ ਹੋਰ ਗੱਲਾਂ ਕਹਿਣੀਆਂ। ਚੰਗਾ ਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਸ਼ੇਅਰ ਕਰੋ ਫਰੈਂਡਸ ਦੇ ਨਾਲ ਤੇ ਮੇਰਾ YouTube channel Arjun ਬੱਲੀ ਸਬਸਕ੍ਰਾਈਬ ਕਰ ਸਕਦੇ ਹੋ। Thank you.